ਸ਼ਕਤੀ ਤੋਂ ਸ਼ਕਤੀ ਵਿੱਚ ਦੁਬਾਰੇ ਜਾ ਕੇ ਰਲ ਜਾਣਾ। ਤਿਨ ਕੀ ਸੰਗਤ ਪਰਮ ਨਿਧਾਨ, ਐਸੇ ਬੰਦਿਆਂ ਦੀ ਸੰਗਤ ਗੁਰੂ ਜੀ ਕਹਿੰਦੇ ਫਿਰ ਬਹੁਤ ਵੱਡਾ ਖਜ਼ਾਨਾ ਹੈ। ਹਰ ਵਾਰ ਜਿਨ ਪਾਇਆ ਧਨ ਨਾਰੀ, ਕਿੰਨਾਂ ਦੀ ਸੰਗਤ? ਤਿਨ ਕੀ ਸੰਗਤ ਪਰਮ ਨਿਧਾਨ। ਗੁਰੂ ਜੀ ਕਹਿੰਦੇ ਉਹਨਾਂ ਦੀ ਸੰਗਤ ਵਿੱਚ ਬਹੁਤ ਵੱਡਾ ਖਜ਼ਾਨਾ ਮਿਲ ਜਾਂਦਾ ਹੈ। ਹੁਣ ਗੁਰੂ ਜੀ ਨਾਲ ਗੱਲਬਾਤ ਕਰ ਰਹੇ ਹਾਂ ਨਾ, ਪੁੱਛੋ ਗੁਰੂ ਜੀ ਕਿਹਦੀ ਸੰਗਤ ਦੀ ਗੱਲ ਕਰ ਰਹੇ ਹੋ ਜੀ ਗੁਰੂ ਜੀ ਤੁਸੀਂ? ਉਹ ਕਹਿੰਦੇ ਆ ਹਰ ਵਾਰ ਜਿਨ ਪਾਇਆ ਧਨ ਨਾਰੀ, ਜਿਸ ਵੀ ਜੀਵ ਇਸਤਰੀ ਨੇ ਉਸ ਮਾਲਕ ਪਰਮਾਤਮਾ ਨੂੰ ਪਾ ਲਿਆ, ਉਹਦੀ ਸੰਗਤ ਕਰਨੀ ਹੈ, ਉਹਦੀ ਸੰਗਤ ਵਿੱਚ ਸਾਰੇ ਖਜ਼ਾਨੇ ਨੇ। ਇਹ ਗੱਲ ਗੁਰੂ ਜੀ ਕਹਿੰਦੇ ਆ। ਹਰ ਸਿਉ ਰਾਤੀ ਸ਼ਬਦ ਵਿਚਾਰੀ, ਜਿਹੜਾ ਜੀਵ ਗੁਰੂ ਦੇ ਸ਼ਬਦ ਦਾ ਵਿਚਾਰ ਕਰਦਾ ਤੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ, ਉਹਦੀ ਗੱਲ ਕਰ ਰਹੇ ਹਾਂ ਗੁਰੂ ਜੀ ਕਹਿੰਦੇ। ਮੈਂ ਦੁਬਾਰੇ ਫਿਰ ਸਾਨੂੰ ਸਮਝਾ ਰਿਹਾ ਵੀ ਮੈਂ ਉਸ ਬੰਦੇ ਦੀ ਗੱਲ ਕਰ ਰਿਹਾ, ਉਸ ਮਨੁੱਖ ਦੀ ਗੱਲ ਕਰ ਰਿਹਾ ਜਿਹੜਾ ਹਰ ਸਿਉ ਰਾਤੀ, ਜਿਹੜਾ ਪਰਮਾਤਮਾ ਦੇ ਨਾਲ ਰੰਗਿਆ ਗਿਆ, ਉਹਦੇ ਪਿਆਰ ਵਿੱਚ ਰੰਗਿਆ ਹੋਇਆ ਹੈ। ਸ਼ਬਦ ਵਿਚਾਰੀ ਤੇ ਗੁਰੂ ਦੀ ਸ਼ਬਦ ਦੇ ਵਿਚਾਰ ਕਰਦਾ ਉਹ ਇਸ ਵਿਚਾਰ ਨਾਲ ਤੁਰਦਾ ਹੈ। ਆਪ ਤਰੇ ਸੰਗਤ ਕੁਲ ਤਾਰੇ, ਉਹ ਆਪ ਵੀ ਇਸ ਸੰਸਾਰ ਤੋਂ ਬਚ ਜਾਂਦਾ ਹੈ, ਝਮੇਲਿਆਂ ਤੋਂ ਬਚ ਜਾਂਦਾ ਤੇ ਦੂਜਿਆਂ ਨੂੰ ਵੀ ਬਚਾ ਲੈਂਦਾ, ਕਿਉਂਕਿ ਉਹਦੇ ਅੰਦਰ ਚੰਗੇ ਗੁਣ ਨੇ, ਉਹਦੇ ਅੰਦਰੋਂ ਚੰਗੇ ਗੁਣ ਲੈ ਕੇ ਦੂਜੇ ਵੀ ਬਚ ਸਕਦੇ ਹੈ। ਸਤਿਗੁਰ ਸੇਵ ਤਤ ਵਿਚਾਰੈ, ਉਹ ਗੁਰੂ ਦੀ ਬਾਣੀ ਨੂੰ ਸਮਝ ਕੇ ਸਤਿਗੁਰ ਸੇਵ। ਹੁਣ ਇੱਥੇ ਕਹਿੰਦੇ ਜੀ ਗੁਰੂ ਦੀ ਸੇਵਾ ਕਰਨੀ ਹੈ। ਹੁਣ ਸਾਡੇ ਗੁਰੂ ਜੀ ਤੇ ਸ਼ਬਦ ਗੁਰੂ ਨੇ, ਸ਼ਬਦ ਗੁਰੂ ਦੇ ਨਾ ਤਾਂ ਕੋਈ ਆਕਾਰ ਹੈ, ਨਾ ਕੋਈ ਆਕਾਰ ਹੈ, ਨਾ ਕੋਈ ਅੱਖ ਹੈ, ਨਾ ਕੋਈ ਕੰਨ ਹੈ, ਨਾ ਕੋਈ ਨੱਕ ਹੈ, ਨਾ ਕੋਈ ਪੈਰ ਹੈ, ਉਹ ਤੇ ਮਾਲਕ ਹੈ। ਮਾਲਕ ਦਾ ਰੂਪ ਹੈ ਸ਼ਬਦ। ਤੇ ਸ਼ਬਦ ਦੀ ਸੇਵਾ ਕੀ ਹੈ? ਸ਼ਬਦ ਨੂੰ ਮੰਨ ਲੈਣਾ। ਗੁਰੂ ਸ਼ਬਦ ਦੀ ਸੇਵਾ ਕੀ ਹੈ? ਗੁਰੂ ਸ਼ਬਦ ਦੀ ਸ਼ਰਨ ਲੈ ਲੈਣਾ। ਜੋ ਗੁਰ ਕਹੈ ਸੋ ਭਲ ਕਰ ਮਾਨੋ। ਹੁਣ ਗੁਰੂ ਜੀ ਕੀ ਕਹਿੰਦੇ ਆ ਉਹ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ, ਕਿਉਂਕਿ ਅਸੀਂ ਪੜ੍ਹਦੇ ਨਹੀਂ ਆ। ਦੇਖੋ ਨਾ, ਸਾਡੇ ਘਰ ਪੋਥੀਆਂ ਲੱਗੀਆਂ ਪਈਆਂ, ਢੇਰ ਲੱਗਿਆ ਪਿਆ, ਅਸੀਂ ਕਦੇ ਖੋਲ੍ਹ ਕੇ ਵੇਖੀ ਨਹੀਂ। ਜੇ ਖੋਲ੍ਹ ਕੇ ਦੇਖੀਏ ਤਾਂ ਗੱਲ ਬਣਨੀ ਹੈ। ਗੁਰੂ ਜੀ ਆਪ ਹੀ ਲਿਖ ਕੇ ਦਿੰਦੇ ਆ ਇਸ ਗੱਲ ਨੂੰ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਆਪ ਹੀ ਲਿਖਦੇ ਆ ਗੁਰੂ ਜੀ। ਪਿਓ ਕੌਣ? ਗੁਰੂ ਜੀ। ਦਾਦਾ ਕੌਣ? ਪਰਮਾਤਮਾ। ਪਰਮਾਤਮਾ ਕੋਲੋਂ ਆਇਆ ਹੋਇਆ ਗਿਆਨ ਸਾਡੇ ਬਾਪੂ ਜੀ ਕੋਲੇ ਹੈ। ਅਸੀਂ ਬਾਪੂ ਜੀ ਦੇ ਇਸ ਖਜ਼ਾਨੇ ਨੂੰ ਖੋਲ੍ਹ ਕੇ ਵੇਖੀਏ ਤੇ ਸਾਡੇ ਮਨ ਵਿੱਚ ਵੀ ਉਹ ਖਜ਼ਾਨਾ ਆ ਜਾਏਗਾ। ਕਿੰਨੀ ਸੌਖੀ ਹੈ ਬਾਣੀ ਸਮਝਣੀ, ਬਸ਼ਰਤੇ ਕਿ ਸਾਨੂੰ ਸਮਝਣ ਲਈ ਤਿਆਰ ਹੋਈਏ ਅਸੀਂ।
ਗਿਆਨ ਤੇ ਉਹੀ ਲੈ ਸਕਦਾ ਨਾ ਜਿਹੜਾ ਗਿਆਨ ਲੈਣਾ ਚਾਹੁੰਦਾ ਹੈ, ਜਿਹੜਾ ਗਿਆਨ ਲੈਣਾ ਹੀ ਨਹੀਂ ਚਾਹੁੰਦਾ, ਇਸ ਕਰਕੇ ਅਸੀਂ ਗਿਆਨ ਨਹੀਂ ਲੈ ਸਕੇ। ਸੋ ਅਸੀਂ ਗੁਰੂ ਜੀ ਕੋਲੇ ਇੱਕੋ ਹੀ ਗੱਲ ਮੰਗੀਏ ਵੀ ਗੁਰੂ ਜੀ ਤੁਹਾਡੀ ਸ਼ਰਨ ਦੇ ਦਿਓ ਸਾਨੂੰ। ਸਤਿਗੁਰ ਸੇਵ ਤਤ ਵਿਚਾਰੈ, ਉਹ ਫਿਰ ਗੁਰੂ ਦੀ ਸ਼ਰਨ ਲੈ ਕੇ ਅਸਲੀ ਗੱਲ ਨੂੰ ਸਮਝਦਾ। ਤਤ ਵਿਚਾਰਨਾ, ਅਸਲੀ ਗੱਲ ਨੂੰ ਸਮਝਣਾ। ਹਮਰੀ ਜਾਤ ਪਾਤ ਸਚ ਨਾਉ, ਪਰਮਾਤਮਾ ਦੇ ਸੱਚੇ ਨਾਮ ਨਾਲ, ਉਹਦੀ ਹੋਂਦ ਨੂੰ ਮੰਨ ਲੈਣ ਨਾਲ ਸਾਡੀ ਜਾਤ ਵੀ ਉੱਚੀ ਹੈ, ਸਾਡੀ ਪੱਤ ਵੀ ਉੱਚੀ ਹੈ। ਕਿਉਂ? ਕਿਉਂਕਿ ਸੱਚਾ ਤੇ ਸੁੱਚਾ ਜੀਵਨ ਹੋਏਗਾ ਸਾਡਾ। ਕਰਮ ਧਰਮ ਸੰਜਮ ਸਤ ਭਾਉ, ਗੁਰੂ ਜੀ ਕਹਿੰਦੇ ਤੇਰਾ ਪਿਆਰ ਹੀ ਮਾਲਕਾ ਸਾਰਿਆਂ ਤੋਂ ਵਧੀਆ ਧਾਰਮਿਕ ਕਰਮ ਹੈ ਤੇ ਸਾਰਿਆਂ ਤੋਂ ਵਧੀਆ ਧਰਮ ਦੇ ਨਾਂ ਤੇ ਜਿਉਣ ਦੀ ਜੁਗਤ ਹੈ। ਤੇਰਾ ਨਾਮ, ਤੇਰੀ ਹੋਂਦ, ਤੇਰੀ ਹੋਂਦ ਨੂੰ ਮੰਨ ਲੈਣਾ ਹੀ ਸਭ ਤੋਂ ਉੱਚਾ ਧਰਮ ਹੈ। ਦੇਖ ਲਓ ਹੁਣ ਗੁਰੂ ਜੀ ਕੀ ਕਹਿ ਰਿਹਾ, ਨਾਨਕ ਬਖਸ਼ੈ ਪੂਛ ਨ ਹੋਏ। ਹੇ ਨਾਨਕ, ਜਿਸ ਮਨੁੱਖ ਨੂੰ ਵੀ ਮਾਲਕ ਇਹ ਬਖਸ਼ਿਸ਼ ਕਰਦਾ ਹੈ, ਆਪਣੀ ਹੋਂਦ ਉਹਦੇ ਅੰਦਰ ਪ੍ਰਗਟ ਕਰ ਦਿੰਦਾ ਹੈ, ਉਹਦੇ ਜਨਮਾਂ ਜਨਮਾਂਤਰਾਂ ਦੇ ਕਲੇਸ਼ ਨਿਬੜ ਜਾਂਦੇ ਹੈ। ਉਸ ਪਾਸੋਂ ਫਿਰ ਕੀਤੇ ਹੋਏ ਪੂਛ ਨਾ ਹੋਏ, ਉਹਦੀ ਪੁੱਛ ਗਿੱਛ ਨਹੀਂ ਹੁੰਦੀ। ਫਿਰ ਹੋ ਗਿਆ ਮੁਕਤ, ਜਿਉਂਦਾ ਮੁਕਤ ਹੋ ਗਿਆ। ਦੇਖ ਲਓ ਗੁਰੂ ਜੀ ਜਿਉਂਦੇ ਮੁਕਤ ਕਰਦੇ ਆ ਸਾਨੂੰ। ਦੂਜਾ ਮੇਟੈ ਏਕੋ ਸੋਏ, ਕਿਉਂਕਿ ਉਹਦੇ ਅੰਦਰੋਂ ਭਰਮ ਚੱਕਿਆ ਜਾਂਦਾ ਹੈ ਕਿ ਕੋਈ ਹੋਰ ਕਰ ਰਿਹਾ ਹੈ, ਉਹਨੂੰ ਪਤਾ ਲੱਗ ਜਾਂਦਾ ਸਭ ਕੁਝ ਮਾਲਕ ਕਰ ਰਿਹਾ ਹੈ ਤੇ ਮਾਲਕ ਦੇ ਅੰਡਰ ਰਹਿੰਦਾ ਹੈ, ਉਹਦੀ ਅਧੀਨਤਾ ਸਵੀਕਾਰ ਕਰਦਾ ਹੈ, ਉਹਦੇ ਹੁਕਮ ਵਿੱਚ ਚੱਲਦਾ ਹੈ। ਬਾਣੀ ਕਹਿੰਦੀ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਸ ਜਦੋਂ ਬਾਣੀ ਪੜ੍ਹਨੀ ਆ ਗਈ ਨਾ, ਸਮਝਣੀ ਆ ਗਈ, ਫੇਰ ਪਤਾ ਲੱਗੂਗਾ ਜਿਹੜਾ ਅਸੀਂ ਕੁਝ ਅਡੰਬਰ ਕਰੀ ਜਾਂਦੇ ਹਾਂ ਸਾਰੇ, ਇਹ ਸਾਰੇ ਅਡੰਬਰ ਕੂੜੇ ਨੇ, ਕੂੜ ਨੇ ਅਡੰਬਰ ਸਾਰੇ। ਜਦੋਂ ਅਸੀਂ ਧਰਮ ਦੇ ਨਾਂ 'ਤੇ ਜਿਹੜੇ ਕਰ ਰਹੇ ਹਾਂ, ਦੂਜਿਆਂ ਨੂੰ ਨਹੀਂ ਕਿਹਾ ਗੁਰੂ ਜੀ ਨੇ, ਸਾਨੂੰ ਕੀ ਸਮਝਾਇਆ ਜਾ ਰਿਹਾ ਸਟੇਜਾਂ ਤੋਂ ਕਿ ਭਾਈ ਤੁਸੀਂ ਤਾਂ ਹੁਣ ਖੇਤ ਕੰਮ ਕਰਦੇ ਹੋ, ਤੁਸੀਂ ਤੇ ਸਾਰਾ ਦਿਨ ਉੱਥੇ ਮੱਥਾ ਮਾਰਦੇ ਹੋ, ਤੁਹਾਡੇ ਕੋਲੇ ਰੱਬ ਕਿੱਥੇ ਹੈ? ਨਹੀਂ ਨਹੀਂ, ਗੁਰੂ ਜੀ ਉਹਨਾਂ ਨੂੰ ਕੰਡੈਮ ਨਹੀਂ ਕਰ ਰਹੇ, ਉਹਨਾਂ ਕਰਮਾਂ ਨੂੰ ਸਾਡਿਆਂ ਨੂੰ, ਜਿਹੜੇ ਅਸੀਂ ਮਿਹਨਤ ਕਿਰਤ ਕਰਨੀ। ਉਹਨਾਂ ਦੇ ਪਹਿਲਾ ਧਰਮ ਦਾ ਪਹਿਲਾ ਸਿਧਾਂਤ ਹੀ ਹੈ ਕਿਰਤ ਕਰੋ। ਫਿਰ ਦੂਜਾ ਕੀ ਸਿਧਾਂਤ ਹੈ? ਨਾਮ ਜਪੋ। ਕਿਰਤ ਕਿਹੜੀ ਕਰਨੀ ਹੈ? ਸੁਕਿਰਤ, ਇਮਾਨਦਾਰੀ ਦੀ ਕਿਰਤ। ਤੇ ਫਿਰ ਨਾਮ ਜਪਣਾ ਕੀ ਹੈ? ਮਾਲਕ ਨੂੰ ਯਾਦ ਰੱਖੋ, ਫਿਰ ਹੀ ਸੁਕਿਰਤ ਹੋਊਗੀ ਨਾ। ਤੇ ਜੇ ਮਾਲਕ ਯਾਦ ਹੈ, ਮਾਲਕ ਸਾਰਿਆਂ 'ਚ ਹੈ, ਫਿਰ ਲੋੜਵੰਦਾਂ ਦੀ ਸੇਵਾ ਕਰਨੀ ਹੈ, ਉਹਨਾਂ ਨੂੰ ਹਿੱਸਾ ਕੱਢ ਕੇ ਦੇਣਾ, ਆਪਣੀ ਆਪਣੀ ਉਸ ਨੇਕ ਕਮਾਈ 'ਚੋਂ ਕਿਸੇ ਦੀ ਸਹਾਇਤਾ ਕਰਦੇ। ਇਹ ਆਪਾਂ ਆਪ ਬਾਣੀ ਪੜ੍ਹਾਂਗੇ ਨਾ, ਫਿਰ ਸਾਰੀਆਂ ਗੱਲਾਂ ਸਮਝ ਵਿੱਚ ਆ ਜਾਣਗੀਆਂ, ਫਿਰ ਸਮਝ ਆਉਣਗੀਆਂ। ਸੋ ਬਾਣੀ ਆਪਾਂ ਆਪ ਪੜ੍ਹੀਏ।